ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਫਤਿਹਗੜ੍ਹ ਸਾਹਿਬ ਤੋਂ ਸਰਹੰਦ ਸ਼ਹਿਰ ਦੇ। ਦੇਖੋ ਜੀ, ਅੱਜ 12 ਵਜੇ ਦਾ ਟਾਈਮ ਸੀ ਤੇ ਕਿਸਾਨ ਵਾਕਈ ਬੜੇ ਉਤਸ਼ਾਹ ਨਾਲ ਆਪਣੇ ਤੇ ਆਪਣੇ ਹੱਕਾਂ ਲਈ ਲੜਾਈ ਲੜਨ ਲਈ ਤਿਆਰ ਨੇ। ਦੇਖੋ, ਲਾਈਨ ਚੱਲ ਰਹੀ ਆ ਪੂਰੀ ਟਰੈਕਟਰਾਂ ਦੀ, ਬਾਰੋ ਬਾਰ। ਦੇਖੋ ਕਿੱਡੀ ਵੱਡੀ ਲਾਈਨ ਲੱਗੀ ਹੈ ਕਿਆ। ਦੇਖੋ, ਸਾਰੇ ਆਪਣੇ ਯਾਰ ਮਿੱਤਰ ਲੱਗੇ। ਦੇਖੋ ਜੀ, ਸਾਰੇ ਕਿਸਾਨ ਇਕੱਠੇ ਹੋਏ ਹੋਏ ਨੇ। ਇਹ ਪੂਰੀ ਦੇਖੋ ਜੀ, ਬਰਾਬਰ ਬਰਾਬਰ ਲਾਈਨ ਲੱਗੀ ਹੈ। ਇਹ ਸਾਡੇ ਜੋ ਮੋਦੀ ਸਰਕਾਰ ਨੇ ਕੰਮ ਗਲਤ ਕੀਤੇ ਹੋਏ ਨੇ, ਉਹਨਾਂ ਦੀ ਵਜ੍ਹਾ ਕਰਕੇ ਹੋ ਰਿਹਾ। ਤੇ ਸਾਡੇ ਪਿੱਛੇ ਵੀ ਯਾਰ ਮਿੱਤਰ ਆ ਰਹੇ ਨੇ। ਦੇਖੋ, ਮਾਰੋ ਮਾਰ ਟਰੈਕਟਰ। ਤੇ ਸਾਰੇ ਲੋਕਲ ਪਿੰਡਾਂ ਦੇ ਨੇ ਸਰਹੰਦ ਸ਼ਹਿਰ ਤੋਂ ਜੀ। ਇਹ ਸਾਡੇ ਜਥੇਦਾਰ ਸਾਰੇ ਚੱਲ ਰਹੇ ਨੇ ਜੀ।
ਸਾਰੇ ਬਰੋਬਰ ਨਾਲ ਹੀ ਆਉਣਾ।
ਲਓ ਵੀਰ ਮੇਰਿਓ, ਚੱਲ ਰਿਹਾ ਪੂਰਾ ਕਾਫਲਾ। ਇਹ ਕਿਸਾਨਾਂ ਦੇ ਹੱਕਾਂ ਦੇ ਲਈ ਲੜਾਈ ਦੇ ਵਿੱਚ ਲੜਨ ਲਈ ਸਾਰੇ ਸ਼ਿਰਕਤ ਹੋ ਗਏ ਨੇ। ਕਿਸਾਨ ਵੱਧ ਚੜ੍ਹ ਕੇ ਆ ਰਹੇ ਨੇ, ਮਾਰੋ ਮਾਰ ਭੀੜ ਹੋ ਰਹੀ ਆ ਪੂਰੀ।
ਉੱਤਰ ਕੇ ਬਣਾ ਦੋ।
ਤੇ ਦੇਖੋ ਭਾਜੀ, ਇਹ ਸਾਡੇ ਯਾਰ ਮਿੱਤਰ ਸਾਰੇ ਨੇ। ਮੈਂ ਸਾਰਿਆਂ ਨੂੰ ਉੱਤਰ ਕੇ ਦਿਖਾਉਣਾ ਲਾਈਨਾਂ। ਦੇਖੋ, ਸਾਰੇ ਕਿਸਾਨ ਆਪਣਾ ਆਪਣਾ ਟਰੈਕਟਰ ਲੈ ਕੇ ਰੈਲੀ ਦੇ ਵਿੱਚ ਸ਼ਿਰਕਤ ਹੋ ਗਏ ਨੇ। ਇਹ ਦੇਖੋ ਲਾਈਨ ਮਹਾਰਾਜ ਜੀ, ਬੜੀ ਲੰਬੀ ਆ। ਉਹ ਦੇਖੋ ਸਿਰੇ ਤੱਕ ਟਰੈਕਟਰ ਹੀ ਟਰੈਕਟਰ ਨੇ। ਕਿਸਾਨਾਂ ਦਾ ਉਤਸ਼ਾਹ ਦੇਖੋ। ਇਹ ਸਾਡੇ ਸਾਧੂਗੜ੍ਹ ਤੋਂ ਡੀਸੀ ਭਾਜੀ, ਉਹ ਬੈਕ ਕਰਦੇ ਨੇ ਟਰੈਕਟਰ ਦਿਖਦੇ ਤੇ ਮੈਂ ਜਾ ਰਿਹਾ ਜੀ ਉਹਨਾਂ ਪਾ। ਇਹ ਸਾਡੇ ਡੀਸੀ ਭਾਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆ ਜਾਓ ਬਾਬਾ ਜੀ। ਇਹ ਦੇਖੋ, ਸਾਰੇ ਸਾਡੇ ਕਿਸਾਨ ਬੈਠੇ ਨੇ, ਕੋਈ ਆਪਣੇ ਬੱਚੇ ਵੀ ਲੈ ਕੇ ਆਏ ਨੇ। ਇਹ ਦੇਖੋ ਜੀ, ਸਾਡੇ ਛੋਟੇ ਛੋਟੇ ਬੱਚੇ ਕਿਸਾਨਾਂ ਦੇ ਲਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੇਖੋ ਮਹਾਰਾਜ ਜੀ, ਲਾਈਨ ਸਿਰੇ ਦੇ ਸਿਰੇ ਤੱਕ ਲੱਗੀ ਹੋਈ ਆ। ਇਹ ਬੱਚੇ ਛੋਟੇ ਛੋਟੇ ਬੜੇ ਉਤਸ਼ਾਹ ਨਾਲ ਅਨਾਊਂਸਮੈਂਟ ਕਰਨ ਲੱਗੇ ਨੇ।
ਭਾਈ, ਆਪਣੇ ਆਪਣੇ ਟਰੈਕਟਰ ਲਾਈਨ 'ਚ ਖੜਾ ਲਓ ਭਾਈ, ਲਾਈਨ 'ਚ ਕਰ ਲਓ ਆਪਣੇ ਆਪਣੇ ਟਰੈਕਟਰ।
ਇਹ ਦੇਖੋ ਵੀਰ ਜੀ, ਸਾਰੇ ਆਪਣੇ ਕਿਸਾਨ।
ਅੱਜ ਬਾਈ ਜੋ ਮੋਦੀ ਸਰਕਾਰ 26 ਜਨਵਰੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਕਿਸਾਨਾਂ ਨੇ, ਇਹ ਦੇਖੋ ਸਾਰੇ ਕਿਸਾਨ ਆਪਣੇ ਉਤਸ਼ਾਹ ਦੇ ਵਿੱਚ ਸਾਰੇ ਹੀ ਇਕੱਠੇ ਹੋਏ ਹੋਏ ਨੇ। ਮੈਂ ਬਣਾ ਰਿਹਾ ਉੱਤੇ ਨੂੰ ਜਾ ਕੇ ਵੀਡੀਓ ਬਾਈ, ਕਿਸਾਨਾਂ ਦਾ ਪੂਰਾ ਉਤਸ਼ਾਹ ਹੈ ਜੀ। ਇਹ ਦੇਖੋ ਸਾਡੇ ਪ੍ਰਧਾਨ ਸਾਹਿਬ ਸਾਰੇ ਖੜੇ ਨੇ ਜੀ। ਇਹ ਆ ਗਏ ਸਾਡੇ ਵੀਰ ਜੀ, ਅਮਨ ਵੀਰ। ਆ ਲਓ ਜੀ ਵੀਰ ਜੀ, ਕਰਦੇ ਫਿਨਿਸ਼।